ਆ ਜਿਵੇਂ ਮਤਲਬ ਵੇਖੋ ਕਿਸ ਤਰ੍ਹਾਂ ਰੈਸਟ ਕਰਨ ਦੀ ਹੈ ਨਾ।
ਹਾਂਜੀ ਹਾਂਜੀ, ਰੈਸਟ ਫਿਰ ਜਦੋਂ।
ਇਹ ਪੋਲਾ ਥਾਂ ਕਰਕੇ ਤੇ ਫਿਰ ਖੁੱਲਾ ਜਗ੍ਹਾ, ਖੁੱਲੀ ਜਗ੍ਹਾ ਹੋਵੇ ਤੇ ਫਿਰ ਜਾਨਵਰ ਖੁਸ਼ ਰਹਿੰਦੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਮਤਲਬ ਆ ਥਾਂ ਪੱਧਰ ਕਰੋਗੇ ਕਿਸ ਤਰ੍ਹਾਂ ਵਾ ਇਹ, ਮਤਲਬ ਆ ਉੱਚਾ ਨੀਵਾਂ ਥਾਂ ਜਿਵੇਂ?
ਇਹ ਵਿਹਲੇ ਟਾਈਮ ਤੇ ਮਿੱਟੀ ਪਾ ਕੇ ਬਰੋਬਰ ਕਰ ਦੇਣਾ ਥਾਂ ਸਾਰਾ।
ਅੱਛਾ, ਆਹੋ, ਮਤਲਬ ਕਿਉਂ ਇਧਰੋਂ ਉੱਚਾ ਵਾ ਤੇ ਉਧਰੋਂ ਨੀਵਾਂ, ਤੇ ਇਹਨੂੰ ਪੱਧਰ ਕਰੀਏ ਆਪਾਂ।
ਹਾਂਜੀ ਹਾਂਜੀ, ਕੋਈ ਨਹੀਂ, ਉਹ ਕਰ ਦਿੰਦੇ। ਉਹ ਰਿਆਸਤ ਆ, ਥੋੜੀ ਲੰਮੇ ਪਈ ਰਿਆਸਤ ਆ।
ਆ ਵੇਖੋ ਰਿਆਸਤ ਧੁੱਪ ਦਾ ਨਿੱਘ ਮਾਣਦੀ ਹੋਈ।
ਆ ਜੋਤੀ ਆ।
ਤੇ ਆ ਜੋਤੀ ਜੀ।
ਇਹ ਕਦੋਂ
ਹਾਂਜੀ, ਬੇਫਿਕਰ ਹੋ ਜਾਣਾ।
ਹਾਂਜੀ, ਪ੍ਰਧਾਨ ਜੀ ਹੋਣੀ ਅਤੇ ਸੂਬਾ ਵਿੱਚ ਸਕੱਤਰ ਸਾਹਿਬ ਸਿੰਘ ਸਭਰਾ ਹੋਣੀ।
ਹਾਂ,
ਅੱਜ
ਆ ਜਾਓ ਐਨ ਭਲਵਾਨ ਜੀ ਨੂੰ
ਆਪਣੇ ਜਥੇਬੰਦੀ ਦੇ ਛੋਟੇ ਭਰਾ ਆਪਣੇ ਸਰਦਾਰ ਸਾਹਿਬ ਸਿੰਘ ਜੀ ਸਭਰਾ, ਵਿੱਤ ਸਕੱਤਰ, ਅਤੇ ਨਾਲ ਜੁਗਰਾਜ ਸਿੰਘ ਆਪਣਾ ਪਹਿਲਵਾਨ, ਅਤੇ ਵੀਡੀਓ ਜਿਹੜਾ ਵਾ ਆਪਣਾ ਪ੍ਰੈਸ ਸਕੱਤਰ ਜਿਹੜਾ ਜ਼ਿਲ੍ਹੇ ਦਾ ਬਣਾ ਰਿਹਾ ਸਰਦਾਰ ਅਮਰਿੰਦਰ ਸਿੰਘ Sandhoria.
ਲੱਗ ਗਿਆ ਭਲਵਾਨ ਭਲਵਾਨ ਆ ਲੱਗ।
ਔਰ ਸਰਦਾਰ ਸਾਹਿਬ ਸਿੰਘ ਦੇ ਦਿਲ ਦੇ ਵਿੱਚ ਠਾਠ ਸੀ ਕਿ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਆ ਉਹ ਘੋੜੀਆਂ ਘੋੜੇ ਰੱਖਦੇ ਰਹੇ ਆ ਤੇ ਆਪਣਾ ਵੀ ਕਿਸੇ ਦਿਨ ਉਹ ਵਾਲਾ ਕਿੱਲਾ ਵਾ ਜਿਹੜਾ ਉਹ ਕਾਇਮ ਰੱਖੀਏ। ਔਰ ਇਹਨਾਂ ਦੇ ਉਪਰਾਲੇ ਨਾਲ ਉਦਮ ਕਰਕੇ ਪਹਿਲਾਂ ਅੱਜ ਤੋਂ ਚਾਰ ਮਹੀਨੇ ਵਛੇਰੀ ਲਈ, ਜਿਹਦਾ ਨਾਂ ਰਿਆਸਤ ਰੱਖਿਆ, ਬਹੁਤ ਸੋਹਣੀ ਬੱਗੀ ਨੁਕਰੀ, ਔਰ ਉਹਦੇ ਨਾਲ ਕਾਲੀ ਚੰਬੀ ਜਿਹੜੀ ਆ ਜੋਤੀ ਆਪਣੇ ਪਿੱਛੇ ਖੜੀ ਆ। ਸਾਢੇ ਪੰਜ ਸਾਲ ਦੀ ਇਹ ਹੋ ਗਈ, ਇਹ ਭਰਾ ਦਿੱਤੀ ਆ। ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਰਦਾਰ ਸਾਹਿਬ ਸਿੰਘ ਦਾ ਕਿ ਜਿਹੜਾ ਸਾਡਾ ਜਥੇਦਾਰ ਬਾਪੂ ਸਾਡਾ ਬਲਵੀਰ ਸਿੰਘ ਸੀ ਘੋੜਿਆਂ ਵਾਲਾ, ਔਰ ਜਦੋਂ ਵੀ ਮਿਲਣਾ ਇਹਨਾਂ ਕਹਿਣਾ ਵੀ ਜਥੇਦਾਰ ਰੱਖਦਾ ਰਿਹਾ ਡੈਡੀ ਤੁਹਾਡਾ ਬਲਵੀਰ ਸਿੰਘ ਘੋੜਿਆਂ ਵਾਲਾ, ਤੇ ਉਹਦਾ ਜਿਹੜਾ ਨਾਮ ਆ ਜਿਹੜਾ ਫੇਰ ਅੱਗੇ ਲੈ ਕੇ ਰੱਖੋ। ਔਰ ਉਹਨੂੰ ਮੁੱਖ ਰੱਖਦਿਆਂ ਤੇ ਸਾਹਿਬ ਸਿੰਘ ਸਭਰਾ ਨੇ ਇਹ ਦੋਵੇਂ ਜਾਨਵਰ ਭੱਜ ਨੱਸ ਕਰਕੇ ਲੈ ਕੇ ਔਰ ਇਹ ਤਬੇਲਾ ਜਿਹੜਾ ਵਾ ਫੇਰ ਬਾਪੂ ਬਲਵੀਰ ਸਿੰਘ ਘੋੜਿਆਂ ਵਾਲਾ ਜਿਹੜਾ ਵਾ ਕੋਟ ਬੁੱਢਾ ਉਹਦਾ ਹਰਿਆ ਭਰਿਆ ਕੀਤਾ ਵਾ। ਔਰ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਸਾ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕੀ
ਜੀ ਕੀ
ਜੀ ਕੀ ਫਤਿਹ।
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 ਧੰਨਵਾਦ ਆ ਪ੍ਰਧਾਨ ਜੀ।